ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਜੋ ਤੁਹਾਨੂੰ ਦਿਖਾਈਏ ਅੱਜ ਆਪਣਾ ਪਿੰਡ ਵਾਲੇ ਖੇਤੋਂ ਤਾਂ ਨਿਬੜ ਗਿਆ ਕੱਦੂ ਦਾ, ਤੇ ਪਨੀਰੀ ਇਹ ਚੋਂ ਪੱਟ ਕੇ ਰੱਖ ਲਈ, ਪਨੀਰੀ ਵਾਲੇ ਦਾ ਵੀ ਕਰਤਾ। ਤੇ ਉਧਰ ਹਜੇ ਆਪਾਂ ਕੰਮ ਸਟਾਰਟ ਹੀ ਕੀਤਾ, ਕੁਛ ਹਜੇ ਮੂੰਗੀ ਵੱਢੀ ਆ, ਵੇਚ ਕੇ ਆਂਦੀ ਆ ਉਹ ਵੀ ਮੰਡੀ ਆਪਾਂ। ਤੇ ਆਹ ਦੇ ਇੱਧਰ ਆਪਣਾ ਕੱਦੂ ਦਾ ਅੱਜ ਗਿਆ ਨਿਬੜ। ਤੇ ਇਹ 'ਚ ਆਪਣੀ ਪਨੀਰੀ ਸੀਗੀ, ਆਹ ਦੇ ਇੱਧਰੋਂ ਪਨੀਰੀ ਵਾਲੇ ਦਾ ਵੀ ਕਰਤਾ ਕੱਦੂ। ਤੇ ਇਹਦੀ ਪਨੀਰੀ ਪੱਟ ਕੇ ਆਪਾਂ ਇੱਧਰ ਕੱਢ ਲਈ ਸੀ ਆਹ ਦੇ। ਤੇ ਆਹ ਕਿਆਰੇ 'ਚ ਬਸ ਉਹ ਸਿਰਿਓਂ ਰਹਿ ਗਿਆ ਥੋੜ੍ਹਾ ਜਿਹਾ ਲਾਉਣ ਵਾਲਾ, ਬਾਕੀ ਇਹ ਆਪਣਾ ਲੱਗ ਗਿਆ। ਤੇ ਆਹ ਦੇ ਉੱਧਰ ਵੀ ਨਾਲ ਲੱਗ ਗਿਆ। ਤੇ ਉੱਧਰ ਹਜੇ ਆਪਾਂ ਅੱਜ ਕੰਮ ਪਹਿਲੇ ਦਿਨ ਹੀ ਚਲਾਇਆ ਗਾ। ਉਹ ਹਜੇ ਗੇਤੇ ਤਾਂ 9, 9.5 ਕਿੱਲੇ ਹੀ ਆ ਉੱਥੇ, 9 ਕੁ ਕਿੱਲੇ ਹੀ ਆ। ਤੇ 12, 12.5 ਕਿੱਲੇ ਮੂੰਗੀ ਵਾਲੇ ਆ, ਤੇ ਉਹ ਹਜੇ ਕੱਲ੍ਹ ਨੂੰ ਤਵੀਆਂ ਮਿਲ ਜਾਣਗੀਆਂ, ਕੱਲ੍ਹ ਨੂੰ ਤਵੀਆਂ ਨਾਲ ਵਾਹ ਦਾਂਗੇ ਉਹ ਤੇ ਕਰ ਦਾਂਗੇ ਉਹਨੂੰ ਤਿਆਰ। ਫਿਰ ਉਹ ਹਜੇ ਆਪਾਂ ਲਾਉਣਾ ਜਾ ਕੇ 1-2 ਤਰੀਕ ਤਾਈਂ। ਤੇ 1-2 ਤਰੀਕ ਨੂੰ, 1-2 ਜੁਲਾਈ ਤੋਂ ਅੱਗੇ ਤਾਂ 6-7 ਤੋਂ ਲਾਉਂਦੇ ਹੁੰਦੇ ਆ, ਇੱਕ ਹੀ 4-5 ਦਿਨ ਗੇਤਾ ਲਾਵਾਂਗੇ, ਕਿਉਂਕਿ ਉਹ ਆਲੂਆਂ ਵਾਲਾ ਵਾਹਣ ਆ। ਤੇ ਦੇਖੋ ਆਹ ਦੇ ਇਹਨੂੰ ਆੜੂ ਨੂੰ ਵੀ ਬਹੁਤ ਆੜੂ ਪੈ ਗਏ, ਤੇ ਦੂਜੇ ਬਦਾਮ ਨੂੰ ਵੀ ਬਹੁਤ ਬਦਾਮ ਲੱਗ ਗਏ। ਤੇ ਆਹ ਦੇ ਆ ਨਿੰਬੂ ਕਲਮ ਲਾਈ ਸੀ, ਬਹੁਤ ਵਧੀਆ ਚੱਲੀ ਆ ਕਲਮ ਇਹ ਵੀ, ਯਾਨੀ ਕਿ ਵਾਹਵਾ ਫਲ ਲੱਗਿਆ ਪਿਆ ਇਹਨੂੰ ਵੀ। ਤੇ ਇਹਨੂੰ ਬਦਾਮ ਨੂੰ ਵੀ ਦੇਖੋ ਆਪਣੇ ਨੂੰ। ਬਸ ਹੁਣ ਜਿਉਂ ਜਿਉਂ ਇਹਨੇ ਮੂਹਰੇ ਪੱਕਣ ਲੱਗ ਜਾਣੇ, ਪਾਟਣ ਲੱਗ ਜਾਣੇ ਆ ਬਦਾਮ। ਦੇਖੋ, ਇਹ ਆਪਾਂ ਮਲੇਰਕੋਟਲੇ ਨਰਸਰੀ ਚੋਂ ਲੈ ਕੇ ਲਾਇਆ ਸੀ। ਤੇ ਉਹ ਦੇਖੋ ਬਿਜੜੇ ਦਾ ਆਲ੍ਹਣਾ, ਛੋਟੀ ਚਿੜੀ ਦਾ ਆਲ੍ਹਣਾ ਪਾਇਆ ਹੋਇਆ ਵਿੱਚ ਉਹਦੇ, ਜਿਹੜੀ ਉਹ ਕਾਲੀ ਨਿੱਕੀ ਜਿਹੀ ਚਿੜੀ ਹੁੰਦੀ ਆ, ਉਹਦਾ ਆਲ੍ਹਣਾ ਗਾ। ਤੇ ਆਹ ਆਪਣਾ ਆੜੂਆਂ ਦਾ ਵੀ ਚੱਲ ਪਿਆ ਬੂਟਾ ਪੂਰਾ ਵਧੀਆ। ਤੇ ਆਹ ਇੰਨੀਆਂ ਕੁ ਇੱਥੇ ਇੰਨੀਆਂ ਕੁ ਰੱਖੀਆਂ ਐਤਕੀਂ ਮਿਰਚਾਂ, ਬੂਟੇ ਬਾ ਚੱਲ ਪਏ। ਇੱਧਰੋਂ ਪੱਟ ਕੇ ਸ਼ਿਫਟ ਕੀਤੇ, ਉਹ ਕੱਦੂ ਕਰਤਾ, ਕਿਉਂਕਿ ਇਹ 'ਚ ਮੁਰਕ ਬਾਹਲੀ ਹੋਣ ਲੱਗ ਗਈ ਸੀਗੀ। ਤੇ ਉੱਧਰ ਲੈ ਗਏ ਸੀ 40-45 ਬੂਟੇ ਪੱਟ ਕੇ, 8-10 ਰੱਖ ਲਏ ਇੱਧਰ। ਤੇ ਉੱਧਰ ਨੂੰ ਬੇਲਾਂ ਸੀ ਕੁਛ ਵਾਹਤੀਆਂ ਉੱਧਰ, ਤੇ ਇਹ ਵੀ ਬੇਲਾਂ ਊਂ ਤਾਂ ਚੱਲ ਪਈਆਂ। ਪੱਟ ਪੱਟ ਕੇ ਜੀ ਇੱਧਰ ਲਾਈਆਂ ਸੀ, ਚੱਲ ਪਈਆਂ, ਉਹ ਤਾਂ ਲੱਗ ਗਏ ਲੱਗਣ ਇਹਨਾਂ ਨੂੰ ਵੀ ਕੱਦੂ ਤਾਂ। ਉੱਧਰ ਤਾਂ ਫੁੱਲ ਹੀ ਉਤਰਦੇ ਆ, ਮਹੀਨੇ ਹੋ ਗਏ ਦੋ।
ਕਿਉਂਕਿ ਆਪਾਂ ਆਲੂ ਪੱਟਣ ਸਾਰ ਹੀ ਲਾਤੀਆਂ ਸੀ ਉਧਰ ਵੇਲਾਂ। ਤੇ ਦੇਖੋ ਪਾਣੀ ਉਧਰ, ਆਪਣੀ ਹਲਦੀ ਵੀ ਵਧੀਆ ਹਰੀ ਹੋ ਆਈ। ਦੇਖੋ ਹਲਦੀ ਵੀ ਪੂਰੀ ਵਧੀਆ ਨਿਕਲਦੀ ਆਉਂਦੀ ਆ। ਇਹ 'ਚ ਵੀ ਮੁਰਕ ਬਹੁਤ ਜ਼ਿਆਦੇ ਆ ਮੁਰਕ, ਕਿਉਂਕਿ ਬਾਹਲੇ ਸਾਲ ਹੋ ਗਏ ਇਹ 'ਚ ਹੀ ਹਲਦੀ ਨੂੰ, 12-13 ਸਾਲ ਹੋ ਗਏ ਇੰਨੇ ਕੁ ਥਾਂ 'ਚ। ਇੱਥੇ ਆਪਣੇ ਹੁੰਦੀ ਸੀਗੀ ਬੇਰੀ ਬਹੁਤ ਭਾਰੀ, ਬੇਰੀ ਪਈ ਡਿੱਗ, ਫਿਰ ਉੱਥੇ ਜਾਮਣ ਲਾਤੀ ਸੀ ਆਪਾਂ ਪਰ। ਇੱਕ ਹੀ 2 ਸਾਲ ਦੀ ਆ ਜਾਮਣ, ਇੱਕ ਹੀ ਥੋੜ੍ਹਾ ਥੋੜ੍ਹਾ ਫਲ ਲੱਗਿਆ, ਪੂਰੀ ਵਧੀਆ ਬਣ ਗਈ ਦੇਖੋ ਜਾਮਣ ਵੀ ਇਹ। ਲੈ ਆਏ ਮੂੰਗੀ, ਲਾਹੀ ਜਾਂਦੇ ਆ, ਦੂਜੀ ਟਰਾਲੀ ਉਹਦੇ ਬੈਕ ਲਾਈ ਜਾਂਦੇ ਆ, ਮੰਡੀ ਪਹੁੰਚ ਗਏ। ਦੇਖੋ ਮੱਕੀ ਮੁੱਕੀ ਵੀ ਬਹੁਤ ਆਈ ਵੀ ਆ, ਖਿਲਾਰੀ ਪਈ ਆ ਮੱਕੀ ਵੀ। ਤੇ ਬਸ ਤਲਾ ਕੇ ਉੱਠ ਜਾਂਗੇ। ਇੱਕ ਇਹ ਆਪਣੀ ਹੈ ਬੋਨਸ ਜੇ ਵਾਲੀ ਆ। ਤੇ ਉਧਰ ਵੀ ਇੱਕ ਟਰਾਲੀ ਨੂੰ ਪੱਖਾ ਲੱਗਿਆ ਪਿਆ, ਐਂ ਡਬਲ ਡਬਲ ਪੱਖਾ ਲਾਉਂਦੇ ਆ, ਲਾ ਕੇ ਬਣੀ ਜਾਂਦੀ ਆ। ਇਹਨੂੰ ਵੀ ਲਾ ਦੇਣਗੇ ਤੇ ਪੱਖਾ ਨਹੀਂ ਤਾਂ ਉਹਨੂੰ ਵੀ ਲਾ ਦੇਣਗੇ। ਉਹ ਟਰਾਲੀ ਬੈਕ ਕਰਾ ਕੇ ਪੱਖਾ ਹੀ ਨਾਲ ਲਾ ਦੇਣਾ ਬਸ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਫੋਲੋ ਤੇ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।